ਔਰ ਇਸ ਤਰੀਕੇ ਨਾਲ ਚੱਲਦੇ ਹੋਏ ਅਸੀਂ ਅਨੇਕ ਡਿਵੈਲਪਮੈਂਟ ਪ੍ਰੋਜੈਕਟਸ ਜਿਹੜੇ ਹੈਗੇ ਨੇ, ਉਹ punjab ਦੇ ਵਿੱਚ ਲਿਆਂਦੇ ਨੇ, ਜਿਨ੍ਹਾਂ ਵਿੱਚੋਂ ਮੁੱਖ ਰੂਪ ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਹੈ, ਜਿਹੜੀ ਪੇਂਡੂ ਸੜਕਾਂ ਦੀ ਗੱਲ ਕਰਦੇ ਹਾਂ ਆਪਾਂ, 89,000 ਕਿਲੋਮੀਟਰ ਸੜਕਾਂ ਜਿਹੜੀ ਹੈਗੀ, ਲਗਭਗ 32,292 ਕਰੋੜ ਦੀ ਲਾਗਤ ਦੇ ਨਾਲ 83,388 ਕਰੋੜ ਕਿਲੋਮੀਟਰ ਬੱਸਾਂ ਜਿਹੜੀਆਂ, ਸੜਕਾਂ ਜਿਹੜੀਆਂ ਹੈਗੀਆਂ ਨੇ ਪਿੰਡਾਂ ਦੀਆਂ, ਅਸੀਂ ਉਹਨਾਂ ਦਾ ਨਿਰਮਾਣ ਕੀਤਾ ਔਰ ਲਗਭਗ 4 ਲੱਖ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ punjab ਦੇ ਵਿੱਚ ਮਕਾਨ ਬਣਾਏ ਨੇ। ਔਰ ਨੈਸ਼ਨਲ ਹਾਈਵੇਜ਼ ਜਿਵੇਂ ਮੈਂ ਗੱਲ ਕੀਤੀ ਹੈ, ਵੱਧ ਕੇ 4100 ਕਿਲੋਮੀਟਰ ਹੋ ਚੁੱਕੇ ਨੇ। ਅਸੀਂ 4 ਏਅਰਪੋਰਟਸ punjab ਦੇ ਵਿੱਚ ਨਵੇਂ ਸਥਾਪਿਤ ਕੀਤੇ ਨੇ। ਔਰ ਸਭ ਤੋਂ ਵੱਡੀ ਗੱਲ, ਟ੍ਰੇਡ ਔਰ ਇੰਡਸਟਰੀ ਵਾਸਤੇ ਅਸੀਂ ਇੱਕ ਡੈਡੀਕੇਟਿਡ ਫਰੇਟ ਕੋਰੀਡੋਰ ਜਿਹਨੂੰ ਕਹਿੰਦੇ ਆ, ਅੰਮ੍ਰਿਤਸਰ ਤੋਂ ਕੋਲਕਾਤਾ, ਉਹ ਲਗਭਗ ਬਣ ਕੇ ਤਿਆਰ ਹੋ ਗਿਆ, ਚਾਲੂ ਹੋਣ ਦੀ ਹਾਲਤ ਦੇ ਵਿੱਚ। ਇਸੇ ਤਰੀਕੇ ਦੇ ਨਾਲ ਲਗਭਗ 1.41 ਕਰੋੜ ਜਿਹੜੇ ਸਾਡੇ ਭੈਣ ਭਰਾ ਨੇ, ਕੋਵਿਡ ਦੇ ਦੌਰਾਨ ਅਸੀਂ ਇਹ ਕਿਹਾ ਸੀਗਾ ਕੋਈ ਭੁੱਖਾ ਨਾ ਸੋਵੇ, ਉਹਨਾਂ ਨੂੰ ਫ੍ਰੀ ਰਾਸ਼ਨ ਦਿੱਤਾ ਜਾ ਰਿਹਾ। 4.70 ਕਰੋੜ ਵੈਕਸੀਨਸ ਜਿਹੜੀ ਹੈਗੀਆਂ ਅਸੀਂ ਕੋਵਿਡ ਦੇ ਵਿੱਚ ਲਾਈਆਂ ਸੀਗੀਆਂ। ਔਰ punjab ਦੇ 23 ਲੱਖ ਕਿਸਾਨਾਂ ਨੂੰ ਅਸੀਂ ਜਿਹੜਾ ਕਿ ਕਿਸਾਨ ਸਨਮਾਨ ਨਿਧੀ ਕੀਤੀ ਸੀ, ਉਹਨਾਂ ਤੋਂ ਕੁਝ ਸੰਖਿਆ ਘਟੀ ਆ, ਕਿਉਂਕਿ ਸਾਡੀ ਸਰਕਾਰ, ਜਿਹੜੀ punjab ਦੀ ਸਰਕਾਰ, ਉਹਨਾਂ ਨੇ KYC ਨਹੀਂ ਕੀਤੀ ਉਹਨਾਂ ਦੀ। ਸੋਇਲ ਹੈਲਥ ਕਾਰਡ ਲਗਭਗ 2 ਲੱਖ ਪਰਿਵਾਰਾਂ ਨੂੰ ਆਯੁਸ਼ਮਾਨ ਭਾਰਤ ਦੇ ਵਿੱਚ ਅਸੀਂ ਲਾਭ ਦੇਣ ਦਾ ਕੰਮ ਕੀਤਾ। ਔਰ ਇਸੇ ਤਰੀਕੇ ਦੇ ਨਾਲ ਸਮਾਰਟ ਸਿਟੀਜ਼ ਔਰ ਅਮਰੁਤ ਦੋ ਹਿੱਸੇ ਦੇ ਵਿੱਚ ਅਸੀਂ ਜਿਹੜਾ ਹੈਗਾ ਸ਼ਹਿਰਾਂ ਦੇ ਵਿਕਾਸ ਦੀ ਗੱਲ ਕੀਤੀ ਹੈ। ਔਰ ਕੌਸ਼ਲ ਵਿਕਾਸ ਯੋਜਨਾ ਦੇ 4 ਲੱਖ ਕਿਸਾਨਾਂ, ਆਪਣੇ ਯੁਵਾਵਾਂ ਨੂੰ ਅਸੀਂ ਟ੍ਰੇਨ ਕੀਤਾ। 12 ਲੱਖ ਤੋਂ ਵੱਧ ਅਸੀਂ LPG ਯੋਜਨਾ ਦੇ ਤਹਿਤ 12,59,891 ਸਾਡੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ ਸਵੈ ਰੋਜ਼ਗਾਰ ਦੇ ਸਾਥ 10,766 ਕਰੋੜ ਰੁਪਈਆ ਉਹਨਾਂ ਨੂੰ ਲੋਨ ਦਿੱਤਾ ਗਿਆ ਤਾਂ ਕਿ ਆਪਣਾ ਕੰਮ ਸ਼ੁਰੂ ਕਰ ਸਕਣ।
ਔਰ ਜਿਹੜੀ 22 ਲੱਖ ਬੱਚਿਆਂ ਨੂੰ ਜਿਹੜੀ ਹੈਗੀ ਐਸੀ ਸਕਾਲਰਸ਼ਿਪ ਸਕੀਮ ਦੇ ਤਹਿਤ ਇਹ ਕੰਮ ਦਿੱਤਾ। ਇਹ ਸੀਗਾ ਮੋਟਾ ਮੋਟਾ ਸਾਡੇ punjab ਦੇ ਵਿੱਚੋਂ ਅਸੀਂ ਕੀਤਾ, ਜਿਹਦਾ ਮੈਂ ਦਿੱਤਾ ਵੇਰਵਾ ਕਿ 2 ਲੱਖ ਕਰੋੜ ਤੋਂ ਵੱਧ ਦੀ ਇਹ ਜਿਹੜੀ ਹੈਗੀ ਹੈ ਇਨਵੈਸਟਮੈਂਟ ਕਹਿ ਲਈਏ, ਇਨਫਰਾਸਟ੍ਰਕਚਰ ਦੇ ਵਿੱਚ ਕਹਿ ਲਈਏ, punjab ਦੇ ਵਿੱਚ ਅਸੀਂ ਵਿਕਾਸ ਦੇ ਵਾਸਤੇ ਜੋ ਸਾਡੀ ਕੇਂਦਰ ਸਰਕਾਰ ਨੇ ਕੀਤਾ। ਉਹਦੇ ਨਾਲ ਨਾਲ ਜਦੋਂ ਅਸੀਂ punjab ਦੇ ਵਿਕਾਸ ਦੀ ਗੱਲ ਕਰਦੇ ਤਾਂ ਸੁਭਾਵਿਕ ਹੈ ਕਿ ਪਟਿਆਲੇ ਦੇ ਵਿਕਾਸ ਦੀ ਗੱਲ ਵੀ ਆਏ। ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਵਾ ਪਟਿਆਲੇ ਦੇ ਵਿਕਾਸ ਵਾਸਤੇ ਅਸੀਂ ਬਲਾਕ ਵਾਈਜ਼ ਜਿਹੜਾ ਹੈਗਾ ਵਾ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਲਗਭਗ 1,99,610 ਕਿਸਾਨਾਂ ਨੂੰ ਅਸੀਂ ਪਟਿਆਲੇ ਦੀ ਪਾਰਲੀਮੈਂਟਰੀ ਹਲਕੇ ਦੀ ਗੱਲ ਕਰ ਰਹੇ ਹਾਂ, 120 ਕਰੋੜ ਪਰ ਈਅਰ ਦੇ ਹਿਸਾਬ ਨਾਲ ਸਨਮਾਨ ਨਿਧੀ ਦਿੱਤੀ ਹੈ। ਸਵੱਛ ਭਾਰਤ ਮਿਸ਼ਨ ਦੇ ਤਹਿਤ 34,700 ਟਾਇਲਟਸ ਜਿਹੜੀਆਂ 42 ਕਰੋੜ ਰੁਪਏ ਦੇ ਹਿਸਾਬ ਦੇ ਨਾਲ ਖਰਚੇ ਦੇ ਨਾਲ Patiala ਲੋਕ ਸਭਾ ਹਲਕੇ 'ਚ ਹੋਈਆਂ ਨੇ। ਇਸੇ ਤਰੀਕੇ ਦੇ ਨਾਲ ਜਲ ਸੇ ਨਲ ਸਾਡਾ ਅਭਿਆਨ ਸੀਗਾ, ਅਸੀਂ ਲਗਭਗ 100% ਅਚੀਵ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਅੰਤੋਦੈ ਯੋਜਨਾ ਜਿਹੜੀ ਸਾਡੀ ਹੈਗੀ ਹੈ ਗਰੀਬਾਂ ਦੇ ਭਲਾਈ ਵਾਸਤੇ, 73,924 ਲੋਕਾਂ ਨੂੰ ਉਹਦਾ ਲਾਭ ਮਿਲਿਆ। ਈ ਸ਼ਰਮ ਕਾਰਡ ਜਿਹੜੇ ਹੈਗੇ ਨੇ ਅਸੀਂ ਜਿਹੜੇ ਬਣਾਏ ਨੇ 6,40,760। ਔਰ ਪਟਿਆਲੇ ਦੇ ਵਿੱਚ ਜਿਹੜੀ ਮੈਂ ਗੱਲ ਕੀਤੀ ਸੀ 83,000 ਕਿਲੋਮੀਟਰ, 648 ਕਿਲੋਮੀਟਰ ਗ੍ਰਾਮੀਣ ਸੜਕਾਂ ਦਾ ਵਿਕਾਸ ਜਿਹੜਾ ਹੈਗਾ ਉਹ ਨਰਿੰਦਰ ਮੋਦੀ ਸਰਕਾਰ ਨੇ ਇਸ ਪਟਿਆਲੇ ਦੀ ਲੋਕ ਸਭਾ ਕੰਸਟੀਚੁਐਂਸੀ 'ਚ ਕੀਤਾ ਹੈਗਾ। 51,155 ਲੋਕਾਂ ਨੂੰ ਕੌਸ਼ਲ ਵਿਕਾਸ ਯੋਜਨਾ ਦੇ ਤਹਿਤ ਟ੍ਰੇਨਿੰਗ ਦਿੱਤੀ ਗਈ ਹੈ। ਸੋਇਲ ਹੈਲਥ ਕਾਰਡ 95,894 ਕਿਸਾਨਾਂ ਨੂੰ ਸੋਇਲ ਹੈਲਥ ਕਾਰਡ ਇਸ ਪਾਰਲੀਮੈਂਟ ਹਲਕੇ ਦਿੱਤੇ ਗਏ। 16,000 ਤੋਂ ਵੱਧ ਜਿਹੜੇ ਕਨੈਕਸ਼ਨ ਜਿਹੜੇ ਹੈਗੇ ਨੇ ਫ੍ਰੀ ਗੈਸ ਦੇ Patiala ਲੋਕ ਸਭਾ ਦਿੱਤੇ ਗਏ ਔਰ 5292 ਘਰ ਜਿਹੜੇ ਹੈਗੇ ਨੇ ਉਹ ਆਵਾਸ ਯੋਜਨਾ ਦੇ ਤਹਿਤ ਜਿਹੜੇ ਹੈਗੇ ਬਣਾ ਕੇ ਦਿੱਤੇ ਗਏ। ਅਸੀਂ ਇਹ ਬਲਾਕ ਵਾਈਜ਼ ਕੀ ਡਿਵੈਲਪਮੈਂਟ ਕੀਤੀ ਹੈ, ਇਹ ਅੱਜ ਅਸੀਂ ਇਹ ਬੁਕਲੇਟ ਜਿਹੜੀ ਹੈਗੀ ਹੈ ਅਸੀਂ ਇਹ ਜਾਰੀ ਕਰ ਰਹੇ ਹਾਂ। ਔਰ ਇਹਦੇ ਨਾਲ ਨਾਲ ਜਿਹੜੇ ਸਾਡੇ ਆਯੁਸ਼ਮਾਨ ਕਾਰਡ ਦਾ ਇਸ਼ੂ ਹੈਗਾ, 8,06,000 ਲੋਕਾਂ ਨੂੰ ਇਹਦਾ ਲਾਭ ਮਿਲਿਆ। ਇਹ ਪਟਿਆਲੇ ਦੇ ਵਿਕਾਸ ਵਾਸਤੇ ਮੋਦੀ ਸਰਕਾਰ ਨੇ 10 ਸਾਲਾਂ 'ਚ ਕੀ ਕੰਮ ਕੀਤੇ ਨੇ, ਇਹ ਉਹਦੀ ਬੁਕਲੇਟ ਜਿਹੜੀ ਹੈਗੀ ਆ ਅੱਜ ਅਸੀਂ ਜਾਰੀ ਕਰ ਰਹੇ ਹਾਂ ਤੁਹਾਡੇ ਵਾਸਤੇ ਔਰ ਇਸ Patiala ਲੋਕ ਸਭਾ ਦੇ ਜਨਤਾ ਦੇ ਵਾਸਤੇ।
ਔਰ ਇਹਦੇ 'ਚ ਪੂਰਾ ਵੇਰਵਾ ਹੈ। ਅਸੀਂ ਬਲਾਕ ਵਾਈਜ਼, ਇਹ ਨਹੀਂ ਕਿ ਕੋਈ ਉੱਤੋਂ ਫਿਗਰ ਹੋਣ, ਬਲਾਕ ਦਾ ਨਾਂ ਹੈ, ਉਸ ਵਿੱਚ ਕੀ ਲਾਭ ਦਿੱਤਾ ਗਿਆ ਸਵੱਛ ਭਾਰਤ ਦੇ ਅਭਿਆਨ ਦੇ ਤਹਿਤ, ਕਿਸਾਨ ਸਨਮਾਨ ਨਿਧੀ ਦੇ ਤਹਿਤ। ਇਹ ਸਾਰੇ ਜਿਹੜੇ 10 ਦੇ 10 ਬਲਾਕ ਨੇ, ਉਹਨਾਂ ਦਾ ਵੇਰਵਾ ਹੈ। ਉਹਦੇ ਨਾਲ ਨਾਲ ਅਸੀਂ ਅਲੱਗ-ਅਲੱਗ ਹੈਡਸ ਦੇ ਵਿੱਚ Patiala ਲੋਕ ਸਭਾ ਸੀਟ ਦੇ ਉੱਤੇ ਅਸੀਂ ਕੀ ਕੀ ਲਾਭ ਦਿੱਤੇ ਨੇ, ਇਹ ਸਾਰਾ ਵੇਰਵਾ ਜਿਹੜਾ ਹੈਗਾ ਇਹਦੇ ਵਿੱਚ ਦਿੱਤਾ ਹੋਇਆ ਹੈ। ਔਰ ਮੈਂ ਪਟਿਆਲੇ ਦੀ ਜਨਤਾ ਨੂੰ ਆਪ ਜੀ ਦੇ ਮਾਧਿਅਮ ਦੇ ਨਾਲ ਇਹ ਦੱਸਣਾ ਚਾਹਾਂਗਾ ਕਿ ਪਟਿਆਲੇ ਦਾ ਵਿਕਾਸ ਜੇ ਹੋ ਸਕਦਾ ਹੈ ਤਾਂ ਨਰਿੰਦਰ ਮੋਦੀ ਦੇ ਹੱਥਾਂ 'ਚ ਹੋ ਸਕਦਾ। ਇਹ ਲਗਭਗ ਤੈਅ ਹੈ ਕਿ ਕੇਂਦਰ ਦੇ ਵਿੱਚ ਨਰਿੰਦਰ ਮੋਦੀ ਸਰਕਾਰ ਇੱਕ ਵਾਰੀ ਫੇਰ ਬਣਾਉਣ ਜਾ ਰਹੀ ਹੈ ਔਰ ਪ੍ਰਧਾਨ ਮੰਤਰੀ ਮੋਦੀ ਦੁਆਰਾ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਔਰ ਦੂਜੇ ਪਾਸੇ ਚਾਹੇ ਉਹ congress ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਇਹ ਕਿਤੇ ਸਟੈਂਡ ਨਹੀਂ ਕਰਦੇ। ਜੇ congress ਦੀ ਗੱਲ ਕਰ ਲਈਏ, ਜਿਹੜੀ ਆਪ ਪੂਰੇ ਹਿੰਦੁਸਤਾਨ 'ਚ 250 ਸੀਟਾਂ ਲੜ ਰਹੀ ਹੋਵੇ, ਤੇ ਕਿਆ ਉਹ ਸਰਕਾਰ ਬਣਾ ਸਕਦੀ ਹੈ? ਕਿਆ ਉਹ ਆਮ ਆਦਮੀ ਪਾਰਟੀ ਜਿਹੜੀ ਪੂਰੇ ਦੇਸ਼ 'ਚ ਸਿਰਫ 22 ਸੀਟਾਂ ਲੜ ਰਹੀ ਹੋਵੇ, ਕਿਆ ਉਹ ਕੇਂਦਰ ਦੇ ਵਿੱਚ 543 ਲੋਕ ਸਭਾ ਮੈਂਬਰਾਂ ਦੇ ਵਿੱਚ ਸਰਕਾਰ ਬਣਾ ਸਕਦੀ ਹੈ? ਔਰ ਬੜੇ ਦੁੱਖ ਦੀ ਗੱਲ ਹੈ ਕਿ ਦੋਨਾਂ ਪਾਰਟੀਆਂ ਨੇ punjab ਦੀ ਜਨਤਾ ਨੂੰ ਮੂਰਖ ਬਣਾਉਣ ਦਾ ਕੰਮ ਕਰ ਰਹੀਆਂ ਨੇ। Delhi 'ਚ ਇਹ ਦੋਨੋਂ ਇਕੱਠੇ ਲੜ ਰਹੇ ਨੇ, ਗੁਜਰਾਤ 'ਚ ਇਕੱਠੇ ਲੜ ਰਹੇ ਨੇ, ਗੋਆ 'ਚ ਇਕੱਠੇ ਲੜ ਰਹੇ ਨੇ, ਚੰਡੀਗੜ੍ਹ ਦੇ ਵਿੱਚ ਜਿਹੜੀ ਕਿ punjab ਦੀ ਰਾਜਧਾਨੀ ਹੈ, ਉੱਥੇ ਦੋਨੋਂ ਇਕੱਠੇ ਲੜ ਰਹੇ ਨੇ। ਤੇ ਕਿਆ punjab ਦੇ ਵਿੱਚ ਇਹ ਅੱਡ ਅੱਡ ਕਿਉਂ ਲੜ ਰਹੇ ਨੇ? ਕਿਆ punjab ਦੀ ਜਨਤਾ ਦਾ ਹੱਕ ਨਹੀਂ ਬਣਦਾ ਕਿ ਉਹਨੂੰ ਦੱਸਣ ਦੇ? ਉੱਥੇ ਇੱਲੂ ਇੱਲੂ ਕਰਨਗੇ, ਇੱਥੇ ਟੂਟੂ ਕਰਨਗੇ, ਇਹ ਕਿੱਥੇ ਦੀ ਰਾਜਨੀਤੀ ਹੈ? ਔਰ ਮੈਂ ਕੱਲ ਦੇਖ ਕੇ ਹੈਰਾਨ ਸੀਗਾ ਕਿ ਕੱਲ ਪ੍ਰਚਾਰ ਕਰ ਰਹੇ ਸੀ ਮਨੀਸ਼ ਤਿਵਾਰੀ ਜੀ ਚੰਡੀਗੜ੍ਹ ਦੇ ਵਿੱਚ, ਔਰ ਗੱਲ ਦੇ ਵਿੱਚ ਇੱਕ ਪਾਸੇ ਇੱਕ ਪਟਕਾ congress ਦਾ, ਇੱਕ ਪਟਕਾ ਆਮ ਆਦਮੀ ਪਾਰਟੀ ਦਾ। ਸੋ ਤੁਹਾਡੇ ਮਾਧਿਅਮ ਦੇ ਨਾਲ ਅਸੀਂ punjab ਦੀ ਜਨਤਾ ਨੂੰ ਇਹ ਅਪੀਲ ਕਰਦੇ ਹਾਂ ਕਿ punjab ਦੇ ਵਿਕਾਸ ਵਾਸਤੇ, punjab ਦੀ ਅਮਨ ਸ਼ਾਂਤੀ ਵਾਸਤੇ, ਨਸ਼ਾ ਮੁਕਤ punjab ਬਣਾਉਣ ਵਾਸਤੇ, ਭ੍ਰਸ਼ਟਾਚਾਰ ਮੁਕਤ punjab ਬਣਾਉਣ ਵਾਸਤੇ, ਸ਼ਾਂਤਮਈ punjab ਬਣਾਉਣ ਵਾਸਤੇ, ਟ੍ਰੇਡ ਔਰ ਇੰਡਸਟਰੀ ਅੱਛੇ ਤਰੀਕੇ ਨਾਲ ਕੰਮ ਕਰ ਸਕੇ, ਇਹਦੇ ਵਾਸਤੇ ਸਾਡੇ ਕਿਸਾਨ, ਮਜ਼ਦੂਰ, ਮਾਤਾਵਾਂ, ਭੈਣਾਂ ਤੇ ਨੌਜਵਾਨ ਤਰੱਕੀ ਕਰ ਸਕਣ, ਇਸ ਵਾਸਤੇ ਤੁਹਾਡੇ ਮਾਧਿਅਮ ਦੇ ਨਾਲ ਜਿੱਥੇ ਅਸੀਂ ਇਹ ਬੁਕਲੇਟ ਰਿਲੀਜ਼ ਕਰ ਰਹੇ ਹਾਂ, ਉੱਥੇ ਤੁਹਾਡੇ ਮਾਧਿਅਮ ਦੇ ਨਾਲ ਅਸੀਂ punjab ਦੀ ਜਨਤਾ ਨੂੰ ਅਪੀਲ ਕਰਦੇ ਹਾਂ ਕਿ 1 ਤਰੀਕ ਨੂੰ ਭਾਰੀ ਬਹੁਮਤ ਦੇ ਨਾਲ ਪਹਿਲਾਂ ਤਾਂ ਆਪਾਂ ਸਾਰਿਆਂ ਨੇ ਵੋਟ ਕਰਨ ਜ਼ਰੂਰ ਜਾਣਾ ਹੈ ਔਰ ਕਮਲ ਦਾ ਬਟਨ ਦਬਾ ਕੇ ਇੱਕ ਸੁਦ੍ਰਿੜ, ਸ਼ਕਤੀਸ਼ਾਲੀ ਭਾਰਤ ਬਣਾਉਣ ਵਾਸਤੇ ਵੋਟ ਦੇਣੀ ਹੈ। ਇੰਨੀ ਅਪੀਲ ਤੁਹਾਡੇ ਮਾਧਿਅਮ ਦੇ ਨਾਲ ਮੈਂ ਕਰਨੀ ਚਾਹੁੰਦਾ ਹਾਂ। ਹੁਣ ਤੁਹਾਡਾ ਕੋਈ ਪ੍ਰਸ਼ਨ ਹੋਵੇ ਤੁਸੀਂ ਉਹਦਾ ਉੱਤਰ ਦੇਣਾ।
ਸਰੀਨ ਸਾਹਿਬ, ਤੁਹਾਡੇ ਮੈਸੇਜ ਪਹੁੰਚ ਪਾ ਰਹੇ ਲੋਕਾਂ ਤੱਕ?
ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ punjab ਦੀ ਜਨਤਾ ਪੂਰਾ ਮਨ ਬਣਾ ਚੁੱਕੀ ਹੈ ਕਿ ਜਿਸ ਤਰੀਕੇ ਨਾਲ ਨਰਿੰਦਰ ਮੋਦੀ ਜੀ ਦੀ ਰੈਲੀ ਹੋਈ ਔਰ ਤੁਸੀਂ ਸਾਰੇ ਵੀ ਉਸ ਨੂੰ ਵੇਖਿਆ ਕਿਸ ਤਰੀਕੇ ਨਾਲ ਜਨ ਸੈਲਾਬ ਜਿਹੜਾ ਹੈਗਾ ਵਾ ਉਸ ਦਿਨ ਸੜਕਾਂ ਤੇ ਸੀਗਾ ਔਰ ਉਹਨਾਂ ਨੂੰ ਐਂਟਰੀ ਨਹੀਂ ਸੀ ਮਿਲ ਪਾ ਰਹੀ। ਇਹ ਦੱਸਦਾ ਹੈ ਕਿ punjab ਦੀ ਜਨਤਾ ਨਰਿੰਦਰ ਮੋਦੀ ਜੀ ਨੂੰ ਕਿੰਨਾ ਪਿਆਰ ਕਰਦੀ ਹੈ ਔਰ ਉਹ ਵੀ ਚਾਹੁੰਦੀ ਹੈ ਕਿ ਜਿੱਥੇ ਸਾਡਾ ਦੇਸ਼ ਅੱਗੇ ਵਧੇ, ਉੱਥੇ ਸਾਡਾ punjab ਵੀ ਅੱਗੇ ਵਧੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਿਆ ਇਸ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਜਿਹੜੇ ਨਸ਼ਾ ਮੁਕਤ punjab ਦੀ ਗੱਲ ਕੀਤੀ ਸੀ, ਅੱਜ ਨਸ਼ਾ ਖਤਮ ਹੋ ਗਿਆ? ਕਿਆ ਰੋਜ਼ ਨੌਜਵਾਨਾਂ ਦੀ ਮੌਤ ਨਹੀਂ ਹੋ ਰਹੀ ਓਵਰਡੋਜ਼ ਦੇ ਨਾਲ? ਕਿਆ ਗੈਂਗਸਟਰਸ ਦਾ ਜਿਹੜਾ ਇਸ਼ੂ ਹੈ, ਜਿਹਤੇ ਨੱਥ ਪੈਣੀ ਚਾਹੀਦੀ ਸੀ, ਅਸੀਂ ਯੂਪੀ 'ਚ ਨੱਥ ਪਾ ਕੇ ਦਿਖਾਈ ਹੈ। ਇੱਥੇ ਤੇ ਹਾਲਤ ਇਹ ਹੈਗੀ ਹੈ ਕਿ ਜੇਲ੍ਹਾਂ 'ਚੋਂ ਪ੍ਰੈਸ ਕਾਨਫਰੰਸਿਸ ਹੁੰਦੀਆਂ ਨੇ। ਜੇ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਕਤਲੋ ਗਾਰਤ ਜਿਹੜੀ ਹੁੰਦੀ ਹੁੰਦੀ ਹੈ, ਆਮ ਜਨਤਾ ਅਸੁਰੱਖਿਅਤ ਮਹਿਸੂਸ ਕਰਦੀ ਕਰਦੀ ਹੈ। ਅੱਜ ਸਾਡੀਆਂ ਮਾਤਾਵਾਂ ਭੈਣਾਂ ਘਰ ਦੇ ਦਰਵਾਜ਼ੇ ਤੇ ਵੀ ਨਹੀਂ ਖੜ ਸਕਦੀਆਂ ਕਿ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਕੇ, ਜੇ ਘਰ ਦੇ ਦਰਵਾਜ਼ੇ, ਬਾਜ਼ਾਰ ਤੇ ਜਾਣਾ ਹੀ ਦੂਰ ਦੀ ਗੱਲ ਹੈ, ਘਰ ਦੇ ਦਰਵਾਜ਼ੇ ਤੇ ਵੀ ਜੇ ਖੜ ਗਈਆਂ ਤੇ ਪਤਾ ਨਹੀਂ ਕਿਹੜੇ ਨੇ ਆਉਣਾ ਤੇ ਵਾਲੀਆਂ ਖੋਹ ਕੇ ਲੈ ਜਾਣੀ, ਕਿ ਚੈਨ ਖੋਹ ਕੇ ਲੈ ਜਾਣੀ, ਕਿ ਪਰਸ ਖੋਹ ਕੇ ਲੈ ਜਾਣਾ, ਕਿ ਮੋਬਾਈਲ ਖੋਹ ਕੇ ਲੈ ਜਾਣਾ। ਅੱਜ ਪੂਰੀ punjab ਦੀ ਕਾਨੂੰਨ ਵਿਵਸਥਾ, ਜਾਂ ਇਹ ਕਹਿ ਲਈਏ ਕਿ punjab ਦੀ ਸਰਕਾਰ ਜਿਹੜੀ ਹੈਗੀ ਹੈ, ਚਰਮਰਾ ਕੇ ਰਹਿ ਗਈ ਹੈ। ਸਰਕਾਰ ਨਾਂ ਦੀ punjab 'ਚ ਕੋਈ ਚੀਜ਼ ਨਹੀਂ ਰਹਿ ਗਈ। ਜਿਹੜੇ punjab ਨਹੀਂ ਚਲਾ ਪਾਏ, ਉਹ ਦੇਸ਼ ਚਲਾਉਣ ਦੀ ਗੱਲ ਕਰਨਗੇ? ਜਿਹੜੇ ਭ੍ਰਸ਼ਟਾਚਾਰ ਦੇ ਐਲੀਗੇਸ਼ਨਸ ਜਿਨ੍ਹਾਂ ਤੇ ਲੱਗੇ, ਜਿਹੜੇ ਇਸ ਵੇਲੇ ਸਿਰਫ ਚੁਣਾਵ ਵਾਸਤੇ ਬੇਲ ਤੇ ਆਏ ਨੇ, ਉਹ ਦੇਸ਼ ਨੂੰ ਚਲਾਉਣ ਦੀ ਗੱਲ ਕਰਨਗੇ? ਸੋ ਇਸ ਕਰਕੇ ਮੇਰੀ ਬੇਨਤੀ ਹੈ punjab ਦੀ ਜਨਤਾ ਨੂੰ ਕਿ ਆਓ ਆਪਾਂ ਸਾਰੇ ਰਲ ਕੇ punjab ਦੀ ਤਰੱਕੀ।
ਲੱਗਦਾ ਹੈ ਕਿ ਲੋਕਤੰਤਰ ਖਤਮ ਕਰਨ ਦਾ ਜਿਹੜਾ ਕੰਮ ਹੈ, ਉਹ ਭਾਜਪਾ ਕਰ ਰਹੀ ਹੈ। ਕੱਲ ਮੁੱਖ ਮੰਤਰੀ punjab ਨੇ ਸਟੇਟਮੈਂਟ ਦਿੱਤੀ ਹੈ ਕਿ ਗ੍ਰਹਿ ਮੰਤਰੀ ਨੇ ਆ ਕੇ punjab ਨੂੰ ਧਮਕੀ ਦਿੱਤੀ ਹੈ ਕਿ ਜਦੋਂ ਲੋਕ ਸਭਾ ਚੋਣ ਨਿਬੜ ਜਾਣਗੇ ਤਾਂ ਅਸੀਂ punjab ਦੀ ਸਰਕਾਰ ਚਲਾਵਾਂਗੇ।
ਲੋਕਤੰਤਰ ਦੀ ਪਹਿਰੀ ਹੈ। ਜੇ ਸੰਵਿਧਾਨ ਦਾ ਖਤਰਾ ਹੈਗਾ ਤਾਂ ਉਹ ਇਹਨਾਂ ਲੋਕਾਂ ਕੋਲੋਂ ਹੈ। ਜੇ ਲੋਕਤੰਤਰ ਨੂੰ ਖਤਰਾ ਤਾਂ ਇਹਨਾਂ ਲੋਕਾਂ ਕੋਲੋਂ ਹੈ। ਭਾਰਤੀ ਜਨਤਾ ਪਾਰਟੀ ਸੰਵਿਧਾਨ ਔਰ ਲੋਕਤੰਤਰ ਦੀ ਪਹਿਰੀ ਬਣ ਕੇ ਕੰਮ ਕਰਦੀ ਹੈ। ਇਹ ਤੇ ਆਪ ਹੀ ਖਿੰਡਰੀ ਜਾਂਦੇ, ਅਸੀਂ ਕੀ ਕਰਨਾ ਉਹਦੇ ਚ? ਸਾਨੂੰ ਸਰਕਾਰ ਗਿਰਾਉਣ ਦੀ ਲੋੜ ਨਹੀਂ, ਆਪਣੇ ਭਾਰ ਨਾਲ ਆਪ ਹੀ ਗਿਰ ਜਾਣੀ ਹੈ।
ਸਰੀਨ ਸਾਹਿਬ,
ਕੱਲ੍ਹ ਸੁਖਬੀਰ ਬਾਦਲ ਕਹਿੰਦੇ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਮੰਗਲ ਸੂਤਰ ਦੇ ਧਰਮ ਦੀ ਰਾਜਨੀਤੀ ਤੋਂ ਉੱਪਰ ਨਹੀਂ ਉੱਠ ਰਹੇ।
ਅੱਜ ਤੇ ਵਿਕਾਸ ਦੀ ਗੱਲ ਕਰਦੇ ਪਏ।
ਸੁਖਬੀਰ ਬਾਦਲ।
ਮੈਂ ਸੁਖਬੀਰ ਬਾਦਲ ਕੀ ਕਹਿੰਦੇ ਨੇ, ਉਹ ਪਹਿਲਾਂ ਤਾਂ ਉਹ ਦੱਸ ਦੇਣ ਨਾ, ਉਹ ਕੀ ਕਰ ਰਹੇ ਨੇ। ਕਿਆ ਉਹ punjab ਦੀ ਗੱਲ ਕਰਦੇ ਨੇ ਕਿ ਪੰਥ ਦੀ ਗੱਲ ਕਰਦੇ ਨੇ? ਧਰਮ ਦੀ ਰਾਜਨੀਤੀ ਉਹ ਕਰ ਰਹੇ ਕਿ ਹੋਰ ਕੋਈ ਕਰ ਰਿਹਾ? ਅਸੀਂ ਤੇ ਵਿਕਾਸ ਦੀ ਗੱਲ ਕਰ ਰਹੇ। ਮੈਂ ਹੁਣ ਵੀ ਜਿਹੜੀ press conference ਕੀਤੀ ਹੈ, ਤੁਹਾਡੇ ਵਿਕਾਸ ਦੇ ਵਿਸ਼ੇ ਤੇ ਕੀਤੀ ਹੈ। ਮੈਂ ਤੇ ਕੋਈ ਧਰਮ ਦੀ ਗੱਲ ਨਹੀਂ ਕੀਤੀ। ਇਹ ਠੀਕ ਹੈ ਕਿ ਅਸੀਂ ਰਾਮ ਮੰਦਿਰ ਬਣਾਇਆ, ਲੋਕਾਂ ਦੀ ਆਸਥਾ ਦਾ ਕੇਂਦਰ ਸੀਗਾ। ਕੋਰਟ ਦੇ ਆਰਡਰ ਹੋਏ, ਉਹਦੇ ਬਾਅਦ ਉਹਦਾ ਰਾਮ ਮੰਦਿਰ ਬਣਿਆ, ਲੋਕਾਂ ਦੀ ਆਸਥਾ ਦਾ ਕੇਂਦਰ ਸੀ, ਲੋਕਾਂ ਨੂੰ ਉਸਦਾ ਹੈਗਾ ਅਹਿਸਾਸ ਹੈਗਾ। ਅਸੀਂ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਜਿਹੜਾ ਹੈਗਾ ਵਾ, ਅਸੀਂ ਕਿਸੇ ਇੱਕ ਜਾਤੀ ਧਰਮ ਦੇ ਉੱਤੇ ਨਹੀਂ ਕੀਤਾ। ਆਪਣੇ ਸਾਰਿਆਂ ਦੀ ਅਰਦਾਸ ਦਾ ਹਿੱਸਾ ਹੈ ਨਾ ਕਿ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਜਿਹੜਾ ਹੈਗਾ ਵਾ, ਦਰਸ਼ਨ ਦੀਦਾਰ ਦਾ ਮੇਰਾ ਮੌਕਾ ਮਿਲੇ। ਮੋਦੀ ਸਾਹਿਬ ਨੇ ਬਣਾਇਆ। ਸਾਹਿਬਜ਼ਾਦਿਆਂ ਦੇ ਬਲੀਦਾਨ ਨੂੰ, ਉਹਨਾਂ ਦੀ ਸ਼ਹਾਦਤ ਨੂੰ ਜੇ ਪੂਰੇ ਵਰਲਡ 'ਚ ਪਹੁੰਚਾਇਆ ਤੇ ਨਰਿੰਦਰ ਮੋਦੀ ਜੀ ਨੇ ਪਹੁੰਚਾਇਆ। ਸਾਡੇ ਸ਼ਰਧਾਲੂ ਹੇਮਕੁੰਟ ਸਾਹਿਬ ਜਾਂਦੇ ਸਨ, ਬੜਾ ਔਖਿਆਈ ਹੁੰਦੀ ਸੀਗੀ, ਉੱਥੇ ਰੋਪਵੇ ਦਾ ਨਿਰਮਾਣ ਜੇ ਸ਼ੁਰੂ ਕਰਾਇਆ ਤਾਂ ਨਰਿੰਦਰ ਮੋਦੀ ਜੀ ਨੇ ਕਰਾਇਆ ਹੈਗਾ। ਜੇ ਲਾਲ ਕਿਲੇ ਦੀ ਪ੍ਰਾਚੀਰ ਤੋਂ ਗੁਰੂ ਤੇਗ ਬਹਾਦਰ ਜੀ ਦਾ ਗੁਰਪੁਰਬ ਮਨਾਇਆ ਤੇ ਨਰਿੰਦਰ ਮੋਦੀ ਜੀ ਨੇ ਮਨਾਇਆ। ਅਸੀਂ ਕਿਸੇ ਲੈ ਕੇ ਅੱਗੇ ਵਧਣ ਦੀ ਗੱਲ ਕਰਦੇ ਹਾਂ ਤੇ ਫਿਰ ਅਸੀਂ ਧਰਮ ਦੀ ਗੱਲ ਕਿਵੇਂ ਕਰ ਸਕਦੇ ਹਾਂ?
ਸਵਾਲ ਹੈ ਸਰੀਨ ਸਾਹਿਬ ਕਿ punjab ਦੀ ਪੁਲਿਸ ਤੋਂ ਭਰੋਸਾ ਉੱਠ ਗਿਆ। ਇਹ ਸਵਾਲ ਇਸ ਕਰਕੇ ਵੀ ਕਿਉਂਕਿ ਅੱਜ ਮਹਿਲ ਦੇ ਆਲੇ ਦੁਆਲੇ ਮਹਾਰਾਸ਼ਟਰ ਦੀ ਪੁਲਿਸ ਲੱਗੀ ਹੋਈ ਹੈ। ਤੁਸੀਂ ਚਿੱਠੀ ਵੀ ਲਿਖੀ ਹੈ ਕਿ ਕੇਂਦਰ ਦੀ ਜਿਹੜੀ ਸਿਕਿਉਰਿਟੀ ਹੈ, ਉਹ ਪਿੰਡਾਂ ਦੇ ਵਿੱਚ ਲਾਈ ਜਾਵੇ, ਰੂਰਲ ਏਰੀਆ ਦੇ ਵਿੱਚ ਲਾਈ ਜਾਵੇ।
ਜਿਸ ਤਰੀਕੇ ਦੇ ਨਾਲ ਇਹ punjab ਦੀ ਸਰਕਾਰ ਚੱਲ ਰਹੀ ਹੈ ਔਰ ਤੁਸੀਂ ਸਾਰੇ ਖੁਦ ਭੁਗਤ ਭੋਗੀ ਹੋ ਇਸ ਪੁਲਿਸ ਦੇ ਹਥਕੰਡਿਆਂ ਦੇ, ਜਿਸ ਦਿਨ ਪ੍ਰਧਾਨ ਮੰਤਰੀ ਜੀ ਨੇ ਆਉਣਾ ਸੀਗਾ, ਕਿਸ ਤਰੀਕੇ ਨਾਲ ਰਸਤੇ ਰੋਕੇ ਗਏ, ਈਵਨ ਸਟੇਡੀਅਮ ਦੇ ਵਿੱਚ ਵੜਨ ਵਾਸਤੇ ਵੀ ਪੁਲਿਸ ਨੇ ਨਾਕੇ ਲਾਏ, ਰਸਤੇ ਬੰਦ ਕੀਤੇ ਕਿ ਲੋਕ ਉੱਥੇ ਤੱਕ ਪਹੁੰਚ ਨਾ ਪਾਉਣ। ਲੇਕਿਨ ਮੈਂ ਸ਼ਾਬਾਸ਼ੀ ਦੇਣਾ ਪਟਿਆਲੇ ਦੀ ਲੋਕ ਸਭਾ ਦੇ ਲੋਕਾਂ ਨੂੰ, ਉਹ ਪ੍ਰਧਾਨ ਮੰਤਰੀ ਨੂੰ ਸੁਣਨ ਵਾਸਤੇ ਇੰਨੀਆਂ ਔਕੜਾਂ ਦੇ ਬਾਵਜੂਦ ਵੀ ਇੰਨੀ ਭਾਰੀ ਸੰਖਿਆ ਸੋ ਇਸ ਕਰਕੇ ਇਹ ਝੂਠੇ ਜਿਹੜੇ ਕਰਦੇ ਨੇ ਆਮ ਆਦਮੀ ਪਾਰਟੀ ਜਾਂ congress, ਜਿਹੜਾ ਇਲੂ ਇਲੂ ਕਰਦੀ ਹੈ।
ਸਰੀਨ ਸਾਹਿਬ, ਜਿਹੜਾ ਤੁਸੀਂ ਇਹ ਗੱਲ ਕਰਦੇ ਹੋ ਜੀ, ਡਰੱਗਸ ਇਸ਼ੂ ਦੀ ਕਰਦੇ ਪਏ ਹੋ, ਡਰੱਗਸ ਦਾ ਜਿਹੜਾ ਬੇਸਿਕਲੀ ਜਿਹੜਾ ਟ੍ਰਾਂਜ਼ਿਟ ਰੂਟ ਹੈ, ਉਹ ਆਪਣੇ ਗੁਆਂਢੀ ਮੁਲਕ ਤੋਂ ਆ ਰਿਹਾ ਔਰ ਉਹ ਸਾਰੀ ਦੀ ਸਾਰੀ ਆਪਣੀ ਬੀਐਸਐਫ ਕਰ ਰਹੀ ਹੈ ਜੀ ਇੰਟੀਰੀਅਰ punjab ਤੱਕ ਜੀ।
ਜੇ ਤੁਹਾਨੂੰ ਧਿਆਨ ਚ ਹੋਵੇ ਕਿ ਜਦੋਂ ਦਾ ਬੀਐਸਐਫ ਦਾ ਦਾਇਰਾ ਅਸੀਂ 50 ਕਿਲੋਮੀਟਰ ਤੱਕ ਲੈ ਕੇ ਗਏ ਹਾਂ, ਆਲਮੋਸਟ ਰੋਜ਼ ਰਿਕਵਰੀਆਂ ਹੋ ਰਹੀਆਂ ਨੇ, ਰੋਜ਼ ਫੜੇ ਜਾ ਰਹੇ ਨੇ।
ਜੀ ਜੀ
ਅਸੀਂ ਜਾਣਦੇ ਹਾਂ ਕਿ ਸਾਡਾ ਬਾਰਡਰ ਜਿਹੜਾ ਬੜਾ ਪੋਰਸ ਬਾਰਡਰ ਹੈ, 100% ਮੈਨਿੰਗ ਉਹਦੀ ਨਹੀਂ ਹੋ ਸਕਦੀ। ਕਿਤੇ ਆ ਜਾਂਦਾ, ਕਿਤੇ ਕੁਛ ਆ ਜਾਂਦਾ, ਦਰਿਆ ਆ ਜਾਂਦੇ ਨੇ, ਫਿਰ ਬਹੁਤ ਲੰਬਾ ਸਾਡਾ ਬਾਰਡਰ ਹੈ। ਲੇਕਿਨ ਮੈਂ ਜਿਸ ਤਰੀਕੇ ਨਾਲ ਆਧੁਨਿਕ ਤਰੀਕੇ ਦੇ ਨਾਲ ਜਿਹੜੇ ਡਰੋਨ ਸਿਸਟਮ ਨਵਾਂ ਸ਼ੁਰੂ ਹੋ ਗਿਆ, ਉਹਦੇ ਵਾਸਤੇ ਨਵੀਂ ਟੈਕਨੋਲੋਜੀ ਲਿਆਂਦੀ ਜਾ ਰਹੀ ਹੈ ਔਰ ਕੇਂਦਰ ਸਰਕਾਰ ਜੋ ਵੀ ਬਣ ਪਾਏਗਾ, ਅਸੀਂ ਤੁਹਾਡਾ ਵਾਅਦਾ ਕਰਦੇ ਹਾਂ, ਇਸ ਡਰੱਗ ਸਿਸਟਮ ਨੂੰ ਖਤਮ ਕਰਨ ਵਾਸਤੇ, punjab ਹੀ ਨਹੀਂ ਪੂਰੇ ਦੇਸ਼ ਨੂੰ ਡਰੱਗ ਮੁਕਤ ਭਾਰਤ ਬਣਾਉਣ ਵਾਸਤੇ ਅਸੀਂ ਕੰਮ ਕਰਾਂਗੇ।
ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਅਮਿਤ ਸ਼ਾਹ ਜੀ ਨੇ ਆ ਕੇ ਪੰਜਾਬੀਆਂ ਨੂੰ ਕਿਹਾ ਕਿ ਇਹ ਸਰਕਾਰ ਨੂੰ ਅਸੀਂ ਤੋੜ ਦਾਂਗੇ, ਲੋਕ ਸਭਾ ਦੇ ਵਿੱਚ ਸਾਡੇ ਉਮੀਦਵਾਰ ਬਣਾਓ। ਉਹ ਕਹਿੰਦੇ ਲੋਕਾਂ ਨੂੰ ਕਰ ਰਹੇ ਸੀ ਕਿ ਪੰਜਾਬ ਤੁਹਾਨੂੰ ਕਿੰਨਾ ਕੁ ਲੱਗਦਾ ਕਿ BJP ਕਿੰਨੀਆਂ ਕੁ ਸੀਟਾਂ ਲੈ ਜਾਏਗੀ punjab 'ਚ, ਕੀ ਬਾਤ ਹੈ punjab 'ਚ ਫਿਰਦੀ?
ਮੈਂ ਤੁਹਾਨੂੰ ਇੰਨਾ ਵਿਸ਼ਵਾਸ ਦਿਲਾਨਾ ਕਿ ਪੂਰੇ punjab ਦਾ ਦੌਰਾ ਕਰਨ ਦੇ ਬਾਅਦ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਜੀ ਵਾਰ ਸਹੁੰ ਚੱਕਣ ਜਾ ਰਹੇ ਨੇ, ਉਹਦੇ 'ਚ punjab ਇੱਕ ਬਹੁਤ ਵੱਡਾ ਯੋਗਦਾਨ ਪਾਉਣ ਵਾਲਾ ਹੈ ਔਰ 4 ਤਰੀਕ ਨੂੰ ਸਾਰਿਆਂ ਨੂੰ ਸਪਸ਼ਟ ਹੋ ਜਾਏਗਾ।
ਅਜਨੀ ਸਾਹਿਬ, ਜਿਹੜਾ ਕਿਸਾਨਾਂ ਦਾ ਮੁੱਦਾ ਤੁਸੀਂ ਚੁੱਕਿਆ, ਕਿਸਾਨਾਂ ਉੱਤੇ ਬਹੁਤ ਕੁਝ ਕਰਿਆ ਨਰਿੰਦਰ ਮੋਦੀ ਨੇ, ਤੁਸੀਂ ਉਹਦੀ ਡਾਟਾ ਵੀ ਦੱਸੇਗਾ, ਪਰ ਅੱਜ ਫਿਰ ਜਿਹੜੇ ਕਿਸਾਨ ਨੇ ਉਹ ਵਿਰੋਧ ਕਰ ਰਹੇ ਨੇ BJP ਦੇ ਉਮੀਦਵਾਰਾਂ ਦਾ, ਕਿਸ ਤਰ੍ਹਾਂ ਦੇਖਦੇ ਹੋ? ਉਹਨਾਂ ਘਰਾਂ ਘਰੋਂ ਧਰਨਾ ਚੱਲਦਾ।
ਦੇਖੋ, ਇੱਕ ਗੱਲ ਤੇ ਸਮਝ ਲਓ ਕਿ ਇਹ ਜਿਹੜਾ ਵਿਰੋਧ ਚੱਲ ਰਿਹਾ, ਇਹ ਕੋਈ ਕਿਸਾਨ ਨਹੀਂ ਕਰ ਰਹੇ, ਇਹ ਕੁਝ ਜਥੇਬੰਦੀਆਂ ਦਾ ਵਿਰੋਧ ਹੈ ਔਰ ਜਥੇਬੰਦੀਆਂ ਦੀ ਸੱਚਾਈ ਤੇ ਆਪਾਂ ਨੂੰ ਡੱਲੇਵਾਲ ਸਾਹਿਬ ਦੀ ਵੀਡੀਓ ਨੇ ਦੱਸ ਦਿੱਤੀ ਕਿ ਮੋਦੀ ਦਾ ਗ੍ਰਾਫ ਇੰਨਾ ਚੜ੍ਹ ਗਿਆ ਰਾਮ ਮੰਦਿਰ ਦੇ ਬਾਅਦ ਕਿ ਉਹਨੂੰ ਥੱਲੇ ਲਾਹਣਾ ਹੈ, ਸਮਾਂ ਘੱਟ ਹੈ ਤੇ ਕੁਛ ਨਾ ਕੁਛ ਹਥਕੰਡੇ ਬਣਾਉਣੇ ਪੈਣਗੇ ਔਰ ਉਹਦੇ ਬਾਅਦ ਹੀ ਧਰਨੇ ਲੱਗਣੇ ਸ਼ੁਰੂ ਹੋ ਗਏ। ਤੇ ਇਸ ਤੋਂ ਜ਼ਿਆਦਾ ਮੈਨੂੰ ਲੱਗਦਾ ਕਿ ਮੈਨੂੰ ਕੁਛ ਕਹਿਣ ਦੀ ਲੋੜ ਨਹੀਂ ਗੀ। ਤੁਸੀਂ ਸਾਰੇ ਸਿਆਣੇ ਪੱਤਰਕਾਰ ਹੋ ਕਿ ਜਥੇਬੰਦੀਆਂ ਕਿਹੜੀਆਂ ਨੇ, ਉਹਨਾਂ ਦੇ ਕੀ ਅਲਾਈਅੰਸਿਸ ਨੇ। ਸੋ ਇਹਨੂੰ ਮੈਂ ਕਹਾਂਗਾ ਕਿ ਕਿਸਾਨੀ ਨਾਲ ਨਾ ਜੋੜੋ, ਇੰਟਰਸਟ ਜਥੇਬੰਦੀਆਂ ਦਾ ਅੰਦੋਲਨ ਹੈ ਜਿਹੜੀ ਆਪਣੀ ਦੁਕਾਨਦਾਰੀ ਚਲਾਉਣ ਵਾਸਤੇ ਸਾਰਾ ਕੁਝ ਕਰ ਰਹੀ ਹੈ।
ਇਹ ਸਰੀਨ ਸਾਹਿਬ, ਜਿਹੜੀ ਇਹ
ਕੱਲ੍ਹ ਰਾਹੁਲ ਗਾਂਧੀ ਆ ਰਹੇ ਨੇ
ਰਾਮ ਰਹੀਮ ਨੂੰ ਕੋਰਟ ਨੇ ਬਰੀ ਕਰ ਦਿੱਤਾ ਹੈ। ਕੀ ਲੱਗਦਾ punjab ਦੀ ਸਿਆਸਤ 'ਚ ਕੋਈ ਫਰਕ ਪਊਗਾ?
ਦੇਖੋ, ਕੋਰਟ ਦੇ ਮਾਮਲੇ ਤੇ ਮੈਂ ਕੋਈ ਟਿੱਪਣੀ ਨਹੀਂ ਕਰਨੀ।
ਰਾਹੁਲ ਗਾਂਧੀ ਆ ਰਿਹਾ ਕੱਲ punjab ਦੇ ਵੀ Patiala ਦੇ ਵਿੱਚ।
ਸਾਹਿਬ, ਸਰਕਾਰਾਂ ਇਹ ਕਹਿੰਦੀ ਹੈ ਕਿ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹ punjab ਦੇ ਨਾਲ ਵਿਤਕਰਾ ਕਰਦੀ ਹੈ।
ਜਿਹੜੀਆਂ ਉਪਲਬਧੀਆਂ ਦੱਸ ਰਹੇ ਸਵਾਲ ਹੈਗਾ, ਇਸ ਤੋਂ ਪਹਿਲਾਂ ਦੱਸੀਆਂ ਜਾ ਸਕਦੀਆਂ ਸੀ, ਵੋਟਾਂ ਵਿੱਚ ਪਹਿਲਾਂ ਪਹੁੰਚਾਈਆਂ ਜਾ ਸਕਦੀਆਂ।
ਦੇਖੋ, ਜੇ ਤੁਸੀਂ ਮੇਰੇ ਪਿਛਲੀਆਂ press conference, ਸਾਡੇ ਪਾਰਟੀ ਦੇ ਸਾਰੇ ਲੋਕਾਂ ਦੀਆਂ ਪਿਛਲੇ 1 ਸਾਲ ਤੋਂ ਜੇ ਤੁਸੀਂ ਉਹਨਾਂ ਦੀਆਂ ਪ੍ਰੈਸ ਕਾਨਫਰੰਸਿਸ ਜਾਂ ਹੋਰ ਸੁਣੋਗੇ, ਤੇ ਅਸੀਂ ਪਿਛਲੇ 1 ਸਾਲ ਤੋਂ ਲੋਕਾਂ ਤੱਕ ਆਪਣੇ ਕੇਂਦਰ ਸਰਕਾਰ ਨੇ ਜਿਹੜੇ punjab ਦੇ ਵਿੱਚ ਕੰਮ ਕੀਤੇ ਨੇ, ਅਸੀਂ ਉਹਨਾਂ ਨੂੰ ਪਹੁੰਚਾ ਰਹੇ ਹਾਂ। ਔਰ ਅੱਜ ਕਿਉਂਕਿ ਚੁਣਾਵ ਹੈ, ਤੇ ਅਸੀਂ ਇਹ ਬੁਕਲੇਟ ਲੋਕ ਸਭਾ, ਜੇ ਅਸੀਂ ਕੰਮ ਕੀਤੇ ਤੇ ਬੁਕਲੇਟ ਇਸ਼ੂ ਕਰ ਰਹੇ ਹਾਂ। ਜੇ ਅਸੀਂ punjab ਦੇ ਵਿਕਾਸ ਦੇ ਕੰਮ ਕੀਤੇ ਨੇ, ਤੇ ਮੈਂ ਤੇ ਵਿਦ ਡਾਟਾ ਐਂਡ ਫਿਗਰਸ ਜਿਹੜਾ ਹੈਗਾ ਹਰ ਇੱਕ ਚੀਜ਼ ਦਾ, ਆ ਇੱਕ ਇੱਕ ਚੀਜ਼ ਦਾ ਜਿਹੜਾ ਹੈਗਾ, ਕਿਹੜੇ ਕਿਹੜੇ ਕੰਮ ਵਾਸਤੇ ਕੀ ਕੀ ਕੀਤਾ, ਆ ਸਭ ਅਮਾਉਂਟਸ ਲਿਖੀਆਂ ਹੋਈਆਂ ਨੇ। ਇਹ ਸਾਰਾ ਕੁਝ ਅਸੀਂ ਤਾਂ ਹੀ ਦੱਸ ਰਹੇ ਹਾਂ ਜੇ ਅਸੀਂ punjab ਦਾ ਵਿਕਾਸ ਕੀਤਾ, punjab ਵਾਸਤੇ ਕੰਮ ਕੀਤਾ, ਬਾਵਜੂਦ ਇਸ ਦੇ ਕਿ ਚਾਹੇ congress ਦੀ ਸਰਕਾਰ ਹੈ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਤੇਰੀ ਦੀ ਜਿੰਨੀ ਵਾਰੀ BJP ਦੀ ਗੱਲ ਹੁੰਦੀ ਹੈ, ਭਾਵੇਂ ਜਿੱਤ ਦੀ ਗੱਲ, ਭਾਵੇਂ 400 ਪਾਰ ਦੀ ਗੱਲ, ਈਵੀਐਮ ਮਸ਼ੀਨਾਂ ਦੇ ਉੱਪਰ ਹਮੇਸ਼ਾ ਖਸਾ ਜਤਾਇਆ ਜਾਂਦਾ ਵੀ ਕਿਤੇ ਨਾ ਕਿਤੇ ਕੁਛ ਨਾ ਕੁਛ ਤੋੜ ਪਾਉਣ ਦੇ ਵਿੱਚ ਕੀਤੀ ਸੀ। ਲੱਗਦਾ ਇਸ ਤਰੀਕੇ ਦੇ ਨਾਲ ਵੀ 400 ਪਾਰ ਹੋਇਆ।
ਗੱਲ ਇਹ ਹੈ, ਹੋਈ ਸੀ ਉਦੋਂ congress ਦੀ ਸਰਕਾਰ ਬਣੀ ਸੀ ਨਾ, ਤੇ ਉਦੋਂ ਕਿਉਂ ਨਹੀਂ ਉਹਨਾਂ ਨੇ ਈਵੀਐਮ ਤੇ ਪ੍ਰਸ਼ਨ ਚਿੰਨ੍ਹ ਉਠਾਏ? ਜਦੋਂ ਲੋਕ ਉਹਨਾਂ ਨੂੰ ਨਕਾਰ ਦਿੰਦੇ ਨੇ, ਲੋਕ ਉਹਨਾਂ ਨੂੰ ਦੁਤਕਾਰ ਦਿੰਦੇ ਨੇ, ਆਪਣੇ ਫੇਸ ਸੇਵਿੰਗ ਲਈ ਇਹ ਸੋ ਕਾਲਡ ਇੰਡੀ ਅਲਾਇੰਸ ਦੇ ਨੇਤਾ ਈਵੀਐਮ ਦੀ ਆੜ ਲੈਣਾ ਸ਼ੁਰੂ ਕਰ ਦਿੰਦੇ ਨੇ।
ਸਰੀਨ ਸਾਹਿਬ, ਜਿਹੜਾ ਤੁਸੀਂ ਇਹ 4 ਤਰੀਕ ਤੋਂ ਬਾਅਦ ਜੇ ਇਨ ਕੇਸ ਸੈਂਟਰ ਦੀ ਮੋਦੀ ਸਰਕਾਰ ਆਉਂਦੀ ਹੈ ਤੇ ਜਿਹੜਾ ਇਹ punjab ਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੇ ਲਾਇਆ ਗਿਆ ਹੈ, ਇਹ ਸੌਰਟ ਆਊਟ ਹੋਊਗਾ ਜਾਂ ਕੰਟੀਨਿਊ ਰਹੂਗਾ?
ਦੇਖੋ, ਇਹ ਤੇ ਉਹਨਾਂ ਨੇ ਡਿਸਾਈਡ ਕਰਨਾ ਉਹਨਾਂ ਨੇ ਕੀ ਕਰਨਾ, ਲੇਕਿਨ ਮੈਂ ਇੱਕ ਚੀਜ਼ ਦੱਸ ਦਿਆਂ, ਭਾਰਤੀ ਜਨਤਾ ਪਾਰਟੀ ਕਿਸਾਨ ਪੱਖੀ ਪਾਰਟੀ ਹੈ। ਜੇ ਆਜ਼ਾਦੀ ਦੇ ਬਾਅਦ ਕਿਸੇ ਵੀ ਸਰਕਾਰ ਨੇ ਜੇ ਕਿਸਾਨਾਂ ਦੇ ਹਿੱਤ ਦੀ ਗੱਲ ਕੀਤੀ ਹੈ ਤਾਂ ਨਰਿੰਦਰ ਮੋਦੀ ਸਰਕਾਰ ਨੇ ਕੀਤੀ ਹੈ।
ਨਹੀਂ, BJP ਸਰਕਾਰ ਪਹਿਲ ਕਰੇਗੀ ਕਿ ਫਿਰ ਉਹ ਕਿਸਾਨਾਂ ਦੀ ਵੇਟ ਕਰੇਗੀ ਕਿ ਸਾਨੂੰ ਬੁਲਾਉਣਗੇ?
ਦੇਖੋ, ਜਿੱਥੇ ਤੱਕ ਉਹਨਾਂ ਦਾ ਸਵਾਲ ਹੈ, ਜਦੋਂ ਉਹਨਾਂ ਨੇ ਇਸ਼ੂ ਉਠਾਇਆ ਸੀਗਾ ਕਿ ਸਾਡੇ ਤਿੰਨ ਮੰਤਰੀ ਖੁਦ ਚੱਲ ਕੇ ਚੰਡੀਗੜ੍ਹ ਆਏ ਸਨ ਔਰ ਉਹ ਐਮਐਸਪੀ ਦੀ ਗੱਲ ਕਰਦੇ ਨੇ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੇ ਚੋਂ ਵੀ ਬਹੁਤ ਸਾਰੇ ਲੋਕ ਇਸ ਕਿੱਤੇ ਨਾਲ ਜੁੜੇ ਹੋਣਗੇ, punjab ਦੇ ਆਪਣੀ ਮੁੱਖ ਫਸਲਾਂ ਕਿਹੜੀਆਂ ਜੀ? ਝੋਨਾ ਤੇ ਕਣਕ। ਉਹਦਾ ਇੱਕ ਇੱਕ ਦਾਣਾ ਮੋਦੀ ਸਰਕਾਰ ਚੱਕਦੀ ਹੈ। ਅੱਗੇ ਸਾਡੇ ਕਿਸਾਨ ਵੀਰ ਪੈਸੇ ਲੈਣ ਵਾਸਤੇ ਰੇਹੜੀਆਂ ਖੜਦੇ ਸੀਗੇ ਕਿ ਵੀ ਮੈਂ ਫਸਲ ਵੇਚਤੀ, ਹੁਣ ਮੈਨੂੰ ਪੈਸੇ ਕਦੋਂ ਆਉਣਗੇ? 48 ਘੰਟੇ ਦੇ ਵਿੱਚ ਵਿੱਚ ਮੋਦੀ ਸਰਕਾਰ ਉਹਨਾਂ ਦੇ ਖਾਤੇ 'ਚ ਪੈਸੇ ਪਾਉਂਦੀ ਹੈ। ਇਹਦੇ ਇਲਾਵਾ ਜਦੋਂ ਇਹ ਵਿਸ਼ਾ ਆਇਆ ਕਿ ਜੇ ਹੋਰ ਦੱਸੋ punjab ਦੀ ਕਿਹੜੀ ਫਸਲ ਹੈ, ਉਹ ਚਾਹੇ ਜੀ ਨਰਮਾ, ਮੱਕਾ ਤੇ ਦਾਲਾਂ, ਅਸੀਂ ਉਹਨਾਂ ਨੂੰ ਕਿਹਾ, ਸਾਡੀ ਸਰਕਾਰ ਨੇ ਕਿਹਾ ਕਿ ਅਸੀਂ ਇਹ ਪੰਜੋਂ ਫਸਲਾਂ ਜਿਹੜੀਆਂ ਅਗਲੇ 5 ਸਾਲ ਲਈ ਐਮਐਸਪੀ ਚੱਕਣ ਦੀ ਗਰੰਟੀ ਦਿੰਦੇ ਹਾਂ। ਨਹੀਂ ਜੀ, ਤੁਸੀਂ ਕਾਨੂੰਨ ਪਾਸ ਕਰੋ।
ਬਈ ਤੁਹਾਨੂੰ ਕਿਸਾਨਾਂ ਨੂੰ, punjab ਦੇ ਕਿਸਾਨ ਦੀ ਇੱਕ ਇੱਕ ਫਸਲ ਦਾ ਦਾਣਾ ਚੁੱਕਿਆ ਜਾ ਰਿਹਾ। ਅਸੀਂ ਇੱਕ ਸਟੈਪ ਹੋਰ ਕਿਹਾ, ਇਹ ਦੱਸੋ ਕਿ punjab ਦਾ ਕਿਸਾਨ ਹੋਰ ਕਿਹੜੀ ਫਸਲ ਬੀਜਣਾ ਚਾਹੁੰਦਾ ਹੈ? ਅਸੀਂ 100% punjab ਦੇ ਕਿਸਾਨ ਦੀ ਫਸਲ MSP ਤੇ ਚੱਕੀ ਜਾਵੇ।
ਘੱਲੂਘਾਰਾ ਜਿਹੜਾ ਹੋਇਆ ਸੀਗਾ, ਉਸ ਤੋਂ ਬਾਅਦ ਕੱਲ ਬੇਅੰਤ ਸਿੰਘ ਦਾ ਜ਼ਿਕਰ ਕੀਤਾ ਜੀ, ਉਹ ਅਮਿਤ ਸ਼ਾਹ ਉੱਥੇ ਪਹੁੰਚਦੇ ਨੇ, ਕਹਿੰਦੇ ਨੇ ਕਿ ਬੇਅੰਤ ਸਿੰਘ ਦੇ ਕਾਤਲਾਂ ਨੂੰ ਨਹੀਂ ਬਖਸ਼ਿਆ ਜਾਵੇਗਾ। ਇੱਕ ਤਰਫ ਭਾਜਪਾ ਕਹਿੰਦੀ ਹੈ ਕਿ ਅਸੀਂ ਮਾਫ ਕਰ ਦਾਂਗੇ, ਤੁਸੀਂ
ਦੇਖੋ, ਸਵਾਲ ਇਹ ਹੈ ਕਿ ਕਾਨੂੰਨ ਦੇ ਮੁਤਾਬਕ ਜੋ ਵੀ ਕੁਝ ਹੋ ਸਕਦਾ ਸੀਗਾ, ਜਿਹੜੀ ਪਹਿਲੀ ਲਿਸਟ 9 ਲੋਕਾਂ ਦੀ ਸੌਂਪੀ ਗਈ ਸੀ ਕੇਂਦਰ ਸਰਕਾਰ ਨੂੰ, ਉਹਨਾਂ ਚੋਂ 7 ਜਿਹੜੇ ਉਹ ਜਿਹੜਾ ਆਪਾਂ ਬੰਦੀ ਸਿੰਘ ਕਹਿੰਦੇ ਆ, 7 ਆਲਰੇਡੀ ਰਿਹਾ ਹੋ ਚੁੱਕੇ ਨੇ। ਦੋਵਾਂ ਦੇ ਕੋਰਟ ਔਰ ਅਦਰ ਲੀਗਲ ਇਸ਼ੂਜ਼ ਹੈਗੇ ਨੇ, ਜਿਹਦੇ ਕਰਕੇ ਉਹ ਰਿਹਾ ਨਹੀਂ ਹੋ ਪਾਏ। ਜੇ ਆਪਾਂ ਇਸੇ ਗੱਲ ਦੀ ਗੱਲ ਕਰੀਏ ਤੇ ਸਾਨੂੰ ਯਾਦ ਹੈ ਕਿ 314 ਬੰਦੇ ਕਾਲੀ ਸੂਚੀ 'ਚ ਸਨ, 312 ਅਸੀਂ ਹੀ ਕੱਢੇ ਨੇ, OIC card ਅਸੀਂ ਹੀ ਦਿੱਤਾ ਹੈਗਾ। ਅੰਮ੍ਰਿਤਸਰ ਤੋਂ ਰੈਗੂਲਰ ਫਲਾਈਟਸ ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਰਹਿੰਦੇ ਨੇ, ਮੈਕਸਿਮਮ ਫਲਾਈਟਸ ਅਸੀਂ ਚਲਾਈਆਂ ਨੇ। ਸੋ ਜੇ ਪੰਜਾਬੀਆਂ ਦੇ ਹਿੱਤ ਦੀ ਕੋਈ ਗੱਲ ਕਰਦਾ ਹੈ ਤਾਂ ਭਾਰਤੀ ਜਨਤਾ ਪਾਰਟੀ ਕਰਦੀ ਹੈ। ਬਹੁਤ ਬਹੁਤ ਧੰਨਵਾਦ ਜੀ।
ਇੱਕ ਚੀਜ਼ ਹੈਗੀ ਕਿ ਰਾਹੁਲ ਗਾਂਧੀ ਰੈਲੀ
ਇੱਕ ਸੈਕਿੰਡ ਜੀ, ਇੱਕ ਤੁਸੀਂ ਰਾਹੁਲ ਗਾਂਧੀ ਦੀ ਰੈਲੀ ਦੀ ਗੱਲ ਕੀਤੀ।
ਇੱਕ ਗੱਲ ਹੋਰ ਕਰਨੀ ਹੈ। ਰਾਹੁਲ ਗਾਂਧੀ ਦੀ ਰੈਲੀ ਦੀ ਗੱਲ ਕੀਤੀ ਹੈ।
ਮੇਰਾ
ਇੱਕ ਮਿੰਟ, ਇੱਕ ਮਿੰਟ।
ਹਾਂਜੀ ਸਰ।
ਰਾਹੁਲ ਗਾਂਧੀ ਜੀ ਇਹ ਦੱਸਣ, ਉਹਨਾਂ ਨੇ delhi 'ਚ ਆਪ ਵੋਟ ਕਿਹਨੂੰ ਪਾਈ ਹੈ? ਸੋਨੀਆ ਗਾਂਧੀ ਨੇ ਵੋਟ ਕਿਹਨੂੰ ਪਾਈ ਹੈ? ਪ੍ਰਿਯੰਕਾ ਜੀ ਨੇ ਕਿਹਨੂੰ ਵੋਟ ਪਾਈ ਹੈ? ਇਹਨਾਂ ਦੇ ਪਰਿਵਾਰ ਦੇ ਹੋਰ ਮੈਂਬਰਾਂ ਨੇ ਕਿਹਨੂੰ ਵੋਟ ਪਾਈ ਹੈ? ਤੇ ਜਿਹੜਾ ਬੰਦਾ ਆਪ ਕਿਸੇ ਹੋਰ ਪਾਰਟੀ ਨੂੰ ਵੋਟ ਪਾਉਂਦਾ ਹੋਵੇ, ਉਹਦੇ ਕੋਲ ਕੀ ਅਧਿਕਾਰ ਰਹਿ ਜਾਂਦਾ ਕਿ punjab 'ਚ ਆ ਕੇ ਆਪਣੀ ਪਾਰਟੀ ਵਾਸਤੇ ਵੋਟ ਮੰਗੇ? ਜਿਹੜਾ ਬੰਦਾ ਆਪਣੀ ਪਾਰਟੀ ਨੂੰ ਆਪ ਨਹੀਂ ਵੋਟ ਪਾਉਂਦਾ, ਆਪਣੀ ਪਾਰਟੀ ਨੂੰ ਵੋਟ ਕਰਦਾ, ਕਿਆ ਤੁਸੀਂ ਸਮਝਦੇ ਹੋ ਕਿ punjab 'ਚ ਆ ਕੇ ਉਹ ਕਹੇਗਾ? ਸੋ ਇੱਕ ਆਪਣੇ ਆਪ 'ਚ ਹੀ ਹਾਸੋਹੀਣ ਸਥਿਤੀ ਹੈ ਕਿ ਤੁਸੀਂ ਅਪੀਲ ਆਪ ਤੇ ਵੋਟ ਕਿਤੇ ਹੋਰ ਪਾਉਂਦੇ ਹੋ ਤੇ punjab 'ਚ ਕੀ ਅਪੀਲ ਕਰਨ ਆਓਗੇ? ਸੋ ਇਹ ਪ੍ਰਸ਼ਨ ਜਿਹੜਾ ਹੈਗਾ ਵਾ, ਇੱਕ ਬਹੁਤ ਵੱਡਾ ਪ੍ਰਸ਼ਨ congress ਪਾਰਟੀ ਵਾਸਤੇ ਔਰ ਰਾਹੁਲ ਗਾਂਧੀ ਵਾਸਤੇ।
ਫੋਟੋ।
ਅਸੀਂ ਵੀ ਫੋਟੋ ਕਰ। ਆ ਸਾਰਿਆਂ ਨੂੰ ਬੇਨਤੀ ਹੈ ਕਿ ਆਹ ਕਾਪੀਆਂ ਲੈ ਜਾਣ ਤੇ ਇਹ ਸਾਰਾ ਸਾਡਾ ਡਾਟਾਬੇਸ ਹੈ।